ਹਾਂਜੀ, ਕੀ ਨਾਂ ਜੀ ਆਪਣਾ?
ਮਨਦੀਪ ਸਿੰਘ ਜੀ।
ਹਾਂਜੀ ਮਨਦੀਪ ਸਿੰਘ ਜੀ, ਜੋ ਅੱਜ ਤੁਸੀਂ ਪ੍ਰੋਗਰਾਮ ਕਰਾ ਰਹੇ ਇਹਨਾਂ ਬਾਰੇ ਥੋੜ੍ਹਾ ਜਿਹਾ ਵਿਸਤਾਰ ਨਾਲ ਦਿਓ ਜਾਣਕਾਰੀ।
ਇਹ ਜੀ ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਨਾਨਕਸ਼ਾਹੀ ਸੰਮਤ 557 ਦੇ ਆਗਮਨ ਦੀ ਖੁਸ਼ੀ ਵਿੱਚ 14ਵਾਂ ਮਹਾਨ ਗੁਰਮਤਿ ਸਮਾਗਮ, ਜੋ ਕਿ ਸਰਬ ਸਾਂਝਾ ਵੈਲਫੇਅਰ ਕਲੱਬ ਅਤੇ ਸਮੂਹ ਹੀ ਇਲਾਕਾ ਨਿਵਾਸੀ ਜੌੜੀਆਂ ਚੱਕੀਆਂ ਗਲੀ ਨੰਬਰ 3 ਕੋਟਕਪੂਰਾ ਦੀ ਸੰਗਤ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਨਾਲ ਕਰਵਾਇਆ ਜਾ ਰਿਹਾ ਹੈ। ਇਹ ਹਰ ਸਾਲ ਦੀ ਤਰ੍ਹਾਂ ਹੀ ਇਦਾਂ ਹੀ ਸਮਾਗਮ ਉਲੀਕੇ ਜਾਂਦੇ ਹਨ, ਜਿਸ ਵਿੱਚ ਪੰਥ ਦੀਆਂ ਮਹਾਨ ਸ਼ਖਸੀਅਤਾਂ ਸੰਗਤਾਂ ਨੂੰ ਕਥਾ ਵਿਚਾਰਾਂ ਅਤੇ ਗੁਰੂ ਜਸ ਦੁਆਰਾ ਨਿਹਾਲ ਕਰਦੀਆਂ ਹਨ। ਇਸ ਵਿੱਚ ਅਸੀਂ ਇਸ ਵਾਰ ਨਿਵੇਕਲੇ ਉਪਰਾਲੇ ਕੀਤੇ ਹਨ, ਜਿਸ ਤਰ੍ਹਾਂ ਇਸ ਵਿੱਚ ਅਸੀਂ ਐਤਕੀ ਪਹਿਲੀ ਵਾਰ ਦਸਤਾਰ ਸਿਖਲਾਈ ਕੈਂਪ ਦਾ ਆਯੋਜਨ ਕੀਤਾ ਗਿਆ ਸੀ, ਜਿਸ ਵਿੱਚ ਅਨੇਕਾਂ ਹੀ ਬੱਚਿਆਂ ਨੇ ਅਤੇ ਮੇਰੇ ਵੀਰਾਂ ਨੇ ਪੱਗਾਂ ਸਿੱਖੀਆਂ ਅਤੇ ਬਹੁਤ ਸੋਹਣੀਆਂ ਦਸਤਾਰਾਂ ਸਜਾਈਆਂ। ਤੇ ਵਿਸ਼ੇਸ਼ ਇਸ ਵਿੱਚ ਅੱਜ ਭੋਗ ਵਾਲੇ ਦਿਨ 23 ਮਾਰਚ ਨੂੰ ਖੂਨਦਾਨ ਕੈਂਪ ਅਤੇ ਬੂਟਿਆਂ ਦਾ ਲੰਗਰ ਲਗਾਇਆ ਜਾ ਰਿਹਾ ਹੈ, ਜਿਹੜੇ ਅਸੀਂ ਪਹਿਲੀ ਵਾਰ ਉਪਰਾਲੇ ਕੀਤੇ ਆ ਤੇ ਸੰਗਤ ਵੱਲੋਂ ਸਾਨੂੰ ਬਹੁਤ ਹੀ ਸਹਿਯੋਗ ਮਿਲ ਰਿਹਾ।
ਸਤਨਾਮ।